ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸਨਾ, ਮੇਰੇ ਵੀਰ ਧਨੀਏ ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸਨਾ। ਇਹ ਦੋ ਦੋ ਕੁੜੀਓ ਮੇਰੇ ਵੀਰ, ਚਾਰ ਕੁੜੀਓ, ਉਹ ਵੀ ਦਸਵੇਂ ਗੁਰਾਂ ਦੇ ਲਾਲ ਕੁੜੀਓ, ਉਹ ਵੀ ਦਸਵੇਂ ਗੁਰਾਂ ਲੈਣ ਨਾ ਆਏ, ਬਹੁਤੇ ਨੀ ਭਰਾਵਾਂ ਵਾਲੀ, ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤੇ ਨੀ ਭਰਾਵਾਂ ਵਾਲੀ, ਤੈਨੂੰ ਤੀਆਂ।
ਸ਼ੰਮੀ ਜੀ, ਅੱਜ ਤੁਸੀਂ ਸਿੰਧੜਾ ਪਹੁੰਚੇ ਹੋ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਨੌਜਵਾਨ ਮੁੰਡਿਆਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ। ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਮੈਂ ਤਾਂ ਜੀ ਇਸ ਉਪਰਾਲੇ ਤੇ ਬਹੁਤ ਖੁਸ਼ ਹਾਂ ਤੇ ਬੜੇ ਮਾਣ ਨਾਲ ਆਇਆ ਤੇ ਬੜਾ ਮਾਣ ਕਰਦਾ ਅੱਜ ਕੱਲ੍ਹ ਦੇ ਯੂਥ ਤੇ। ਮੈਂ ਪਹਿਲਾਂ ਵੀ ਇੱਕ ਦੋ ਵਾਰੀ ਮੈਸੇਜ ਲਾਇਆ ਗਿਆ ਵੀ ਅਗਰ ਐਦਾਂ ਦਾ ਯੂਥ ਇਸ ਵੱਲ ਧਿਆਨ ਕਰੇ ਤਾਂ ਮੇਰਾ ਖਿਆਲ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਗੈਰਾ ਬਹੁਤ ਬਹੁਤ ਫਰਕ ਪੈ ਜਾਊਗਾ। ਮੈਂ ਸਾਡੇ ਇਲਾਕੇ 'ਚ ਵੀ ਤੇ ਮੈਂ ਇੱਥੇ ਵੀ ਮੇਰੀ ਕੋਸ਼ਿਸ਼ ਇਹੀ ਹੈ ਵੀ ਯੂਥ ਨੂੰ ਆਪਾਂ ਇਸ ਪਾਸੇ ਪਾਈਏ, ਕਿਉਂਕਿ ਇਹ ਜਿਹੜਾ ਸੱਭਿਆਚਾਰਕ ਹੈ, ਮੇਰਾ ਖਿਆਲ ਤੁਹਾਨੂੰ ਵੀ ਪਤਾ ਹੈ, ਕੁਝ ਸਾਲ ਤੋਂ ਦੁਬਾਰਾ ਜਿਹੜੀ ਸਾਹਮਣੇ ਆਇਆ ਹੈਗਾ। ਇਸ ਤੋਂ ਪਹਿਲਾਂ ਤਾਂ ਇਹ ਜਿਹੜਾ ਸੀ ਤੀਆਂ ਜਾਂ ਜਿੱਦਾਂ ਵੀ ਜਿਹੜੇ ਆਪਣਾ ਪੁਰਾਣਾ ਕਲਚਰ ਸੀਗਾ, ਸਾਡੇ ਪ੍ਰੋਗਰਾਮ ਸੀਗੇ, ਉਹ ਸਾਰੇ ਮਤਲਬ ਵਿਸਰ ਗਏ ਸੀ, ਲੋਕ ਭੁੱਲ ਗਏ ਸੀ, ਯੂਥ ਅੱਜ ਦਾ ਭੁੱਲ ਗਿਆ ਸੀਗਾ। ਸੋ ਹੁਣ ਪਿੱਛੇ ਜਿਹੇ ਯੂਥ ਸ਼ੁਰੂ ਹੋਇਆ ਦੁਬਾਰਾ ਤੀਆਂ ਦਾ ਜਾਂ ਹੋਰ ਬਹੁਤ ਛੋਟੇ ਛੋਟੇ ਪ੍ਰੋਗਰਾਮ ਨੇ, ਕਬੱਡੀ, ਕ੍ਰਿਕਟ ਦਾ ਜਗ੍ਹਾ ਜਗ੍ਹਾ ਤੇ ਪਿੰਡਾਂ 'ਚ ਪ੍ਰੋਗਰਾਮ ਹੋਣ ਲੱਗ ਗਏ। ਸੋ ਬਹੁਤ ਵਧੀਆ ਉਪਰਾਲਾ ਹੈਗਾ। ਮੈਂ ਤਾਂ ਇੱਧਰ ਸਾਡੇ ਹੈਰੀ ਸਿੰਘ ਸਿੰਧੜਾ ਜੋ ਸਾਡੇ ਯੂਥ ਦੇ ਪ੍ਰਧਾਨ ਨੇਗੇ ਤੇ ਇੱਧਰ ਇਹਨਾਂ ਦੀ ਸਮੁੱਚੀ ਸਾਰੀ ਟੀਮ ਹੈ, ਮੈਂ ਇਹ ਵਧਾਈ ਦੇ ਪਾਤਰ ਨੇ ਤੇ ਮੈਂ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ। ਅੱਜ ਇਸ ਪਿੰਡ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਉਪਰਾਲਾ, ਸ਼ਾਇਦ ਮੈਂ ਤੁਹਾਨੂੰ ਆਫ ਕੈਮਰਾ ਵੀ ਤੁਹਾਨੂੰ ਦੱਸ ਰਿਹਾ ਸੀ ਮੈਂ ਜੀ, ਮੁੰਡਿਆਂ ਦਾ ਸਹਿਯੋਗ ਦਿਆ ਕਰੋ, ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ। ਸੋ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਪੂਰੀ ਪੂਰੀ ਇਸ ਟੀਮ ਨੂੰ ਪੂਰੀ ਪੂਰੀ ਵਧਾਈ ਦਿੰਦਾ ਤੇ ਮੈਂ ਵਾਅਦਾ ਵੀ ਕਰਦਾ ਵੀ ਜਿੰਨੇ ਵੀ ਇਹ ਕੰਮ ਕਰ ਰਹੇ ਨੇਗੇ, ਜਿੱਥੇ ਵੀ ਇਹਨਾਂ ਨੂੰ ਮੇਰੀ ਲੋੜ ਹੋਊ, ਜਿਹੋ ਜਿਹਾ ਵੀ ਮੇਰੇ ਤੋਂ ਸਹਿਯੋਗ ਲੈਣਗੇ, ਸੋ ਮੈਂ ਹਰ ਟਾਈਮ ਇਹਨਾਂ ਲਈ ਤਿਆਰ ਹਾਂ।
ਤੀਆਂ ਦਾ ਤਿਉਹਾਰ ਹੈ, ਧੀਆਂ ਦਾ।
ਹਾਂਜੀ।
ਧੀਆਂ ਨੇ ਆਪਣੇ ਜਿਹੜੇ ਭਾਵਨਾਵਾਂ ਨੇ ਇੱਕ ਦੂਜੇ ਨੂੰ ਪ੍ਰਗਟ ਕਰਦੀਆਂ ਨੇ।
ਬਿਲਕੁਲ ਜੀ। ਬਿਲਕੁਲ, ਬਿਲਕੁਲ, ਹਾਂਜੀ।
ਕਿਵੇਂ ਦਾ ਸਮਝਦੇ ਹੋ ਕਿ ਤੁਸੀਂ ਧੀਆਂ ਨੂੰ ਪ੍ਰਮੋਟ ਕਰਨ ਲਈ ਇਹੋ ਜਿਹੇ ਉਪਰਾਲੇ ਨੇ ਜਿਹੜੇ ਨੌਜਵਾਨਾਂ ਵੱਲੋਂ ਕੀਤੇ ਜਾ ਰਹੇ ਨੇ, ਕਿਵੇਂ ਦੇ ਉਪਰਾਲੇ ਨੇ ਅੱਗੇ ਹੋਣੇ ਚਾਹੀਦੇ ਨੇ?
ਬਿਲਕੁਲ ਹੋਣੇ ਚਾਹੀਦੇ ਨੇ ਜੀ। ਆਲ ਪੰਜਾਬ ਦੇ ਵਿੱਚ ਕੱਲੇ ਕੱਲੇ ਪਿੰਡ ਦੇ ਵਿੱਚ ਵੈਸੇ ਤਾਂ ਤਕਰੀਬਨ ਹੋ ਹੀ ਰਹੇ ਨੇ। ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੁਣ ਟੈਂਟ ਲੱਗ ਰਿਹਾ ਸੀਗਾ, ਹੋ ਰਿਹਾ ਹੈਗਾ। ਤਕਰੀਬਨ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵਧੀਆ ਹੋ ਰਹੇ ਨੇ। ਬਹੁਤ ਵਧੀਆ ਉਪਰਾਲਾ ਤੇ ਬਹੁਤ ਵਧੀਆ ਇਹ ਤਿਉਹਾਰ ਸੀਗਾ। ਜਿੰਨੀਆਂ ਕੁੜੀਆਂ ਦੀਆਂ ਮੈਰਿਜਾਂ ਹੁੰਦੀਆਂ ਸੀਗੀਆਂ ਜਾਂ ਕੁਆਰੀਆਂ, ਸਾਰੀਆਂ ਇਕੱਠੀਆਂ ਹੋ ਕੇ ਉੱਥੇ ਉਹਨਾਂ ਦਾ ਮਿਲਾਪ ਹੁੰਦਾ ਸੀਗਾ। ਸੋ ਉੱਥੇ ਆਪਣੇ ਦੁੱਖ ਸੁੱਖ ਖੁਸ਼ੀ ਸਾਰੀਆਂ ਉੱਥੇ ਆ ਕੇ ਵੰਡਾਉਂਦੀਆਂ ਸੀਗੀਆਂ ਇਹ।
ਨਵੇਂ ਜ਼ਮਾਨੇ ਦੇ ਹਿਸਾਬ ਨਾਲ ਜਿਹੜੇ ਤਿਉਹਾਰ ਨੇ, ਇਹਨਾਂ 'ਚ ਬਦਲਾਅ ਆਉਂਦਾ ਜਾ ਰਿਹਾ। ਪਹਿਲਾਂ ਕੁੜੀਆਂ ਖੁਦ ਬੋਲੀਆਂ ਪਾਉਂਦੀਆਂ ਸੀਗੀਆਂ, ਢੋਲ ਵਾਲਾ ਆਉਂਦਾ ਸੀਗਾ, ਅੱਜ ਇਹ ਬੋਲੀਆਂ ਭੁੱਲ ਚੁੱਕੇ ਨੇ, ਸਿਰਫ ਡੀਜੇ ਰਹਿ
ਇਹ ਮੈਂ ਕਹਿ
ਡੀਜੇ ਸਾਡਾ ਸੱਭਿਆਚਾਰ ਨਹੀਂ ਹੈਗਾ। ਇਹਨੂੰ ਕਿਵੇਂ ਦੇਖਦੇ ਹੋ, ਕਿਵੇਂ ਪ੍ਰਮੋਟ ਕਰੋਗੇ ਕਿ ਡੀਜੇ ਤੋਂ ਹਟਿਆ ਜਾਵੇ?
ਇਹ ਮੈਂ ਕਹਿਣਾ ਚਾਹੁੰਦਾ ਹੈਗਾ, ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀਗਾ, ਇਹਨੂੰ ਆਪਾਂ ਰੈਡੀਮੇਡ ਤੀਆਂ ਕਹਿ ਸਕਦੇ ਹਾਂ, ਕਿਉਂਕਿ ਪਹਿਲਾਂ ਜੋ ਸੀਗਾ ਸਾਦਾ ਸਾਦਾ ਤਿਉਹਾਰ ਸੀਗਾ ਇਹ, ਜਿਹਦੇ ਵਿੱਚ ਇੱਕ ਦਰਖਤਾਂ ਦੇ ਵਿੱਚ ਪਿੰਡ ਤੋਂ ਬਾਹਰ ਜਾਂ ਸਾਈਡ ਤੇ ਇੱਕ ਦਰਖਤਾਂ ਦੇ ਪੀਂਘਾਂ ਪਾਈਆਂ ਜਾਂਦੀਆਂ ਸੀਗੀਆਂ ਤੇ ਉੱਥੇ ਇੱਕ ਛੋਟੇ ਮੋਟੇ ਰੇਹੜੀਆਂ ਵਾਲੇ ਆਉਂਦੇ ਸੀਗੇ। ਉਹ ਬਿਲਕੁਲ ਸਾਦਾ ਇੱਕ ਪ੍ਰੋਗਰਾਮ ਸੀਗਾ ਤੇ ਸੱਭਿਆਚਾਰਕ, ਜਿਹੜਾ ਆਪਾਂ ਓਰੀਜਨਲ ਸੱਭਿਆਚਾਰਕ ਪ੍ਰੋਗਰਾਮ ਉਹਨੂੰ ਕਹਿ ਸਕਦੇ ਹਾਂ ਆਪਾਂ।
ਡੀਜੇ ਦੇ ਨਾਲ ਬੋਲੀ ਵੀ ਭੁੱਲੀ ਜਾ ਰਹੀ ਹੈ, ਲੋਕ ਗੀਤ ਵੀ ਵਿਸਾਰੇ ਜਾ ਰਹੇ ਨੇ, ਇਹਨਾਂ ਦੇ ਗਹਿਣੇ ਵੀ ਖਤਮ ਹੋ ਰਹੇ ਨੇ, ਇਹਨਾਂ ਦਾ ਪੁਸ਼ਾਕਾਂ ਨੇ ਜਿਹੜੀਆਂ ਉਹ ਵੀ ਭੁੱਲਦੀਆਂ ਜਾ ਰਹੀਆਂ ਨੇ। ਉਹਨੂੰ ਕਿਵੇਂ ਪ੍ਰਮੋਟ ਕੀਤਾ ਜਾਵੇ, ਕਿਵੇਂ ਉਹਨੂੰ ਸਮਾਜ ਤੋਂ ਉਭਾਰਿਆ ਜਾਵੇ, ਕਿਵੇਂ ਉਹਨੂੰ ਦੁਬਾਰਾ ਸਮਾਜ 'ਚ ਲਿਆਂਦਾ ਜਾਵੇ, ਇਹੋ ਜਿਹੇ ਉਪਰਾਲਿਆਂ ਲਈ ਕੀ ਕਰਨ ਦੀ ਲੋੜ ਹੈ?
ਦੇਖੋ ਜੀ, ਜਿਹੜਾ ਸ਼ੁਰੂਆਤ ਹੋ ਚੁੱਕੀ ਹੈ, ਕਿਉਂਕਿ ਆਪਣੇ ਦੇਖਦੇ ਦੇਖਦੇ ਹੀ ਤੀਆਂ ਦਾ ਜਿਹੜਾ ਤਿਉਹਾਰ ਸੀਗਾ ਆਪਣੇ ਤੋਂ ਬਹੁਤ ਅਲੋਪ ਹੋ ਗਿਆ ਸੀ, ਬਹੁਤ ਦੂਰ ਹੋ ਗਿਆ ਸੀਗਾ। ਸੋ ਅੱਜ ਦੇਖਦੇ ਹਾਂ ਤੁਸੀਂ, ਅੱਜ ਇਹ ਬਹੁਤ ਪਿੰਡਾਂ ਦੇ ਵਿੱਚ ਅੱਜ ਵੀ ਮਨਾਇਆ ਜਾ ਰਿਹਾ ਹੈਗਾ, ਆਲੇ ਦੁਆਲੇ ਹੋਰ ਪਿੰਡਾਂ ਦੇ ਵਿੱਚ ਵੀ। ਸੋ ਜਿੱਥੇ ਦੁਬਾਰੇ ਰੌਣਕਾਂ ਲੱਗਣ ਲੱਗ ਗਈਆਂ ਤਾਂ ਹੌਲੀ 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 ਆਪਣਾ ਜਿਹੜਾ ਓਰੀਜਨਲ ਵਿਰਸਾ ਸੀਗਾ ਉਹ ਆਉਣਾ ਸ਼ੁਰੂ ਹੋ ਜਾਊਗਾ। ਅੱਜ ਡੀਜੇ ਤੇ ਨੇ ਖੁਦ, ਕੱਲ੍ਹ ਨੂੰ ਖੁਦ ਬੋਲੀਆਂ ਪਾਉਣ ਲੱਗ ਜਾਣਗੀਆਂ ਕੁੜੀਆਂ, ਠੀਕ ਹੈ ਜੀ, ਉੱਦਾਂ ਹੀ ਇੱਕ ਪੀਂਘਾਂ ਪਾਉਣ ਲੱਗ ਜਾਣਗੀਆਂ ਦਰਖਤਾਂ ਤੇ ਜਾ ਕੇ, ਆਪਣਾ ਪਿੱਪਲਾਂ ਤੇ ਪਾ ਕੇ। ਸੋ ਜਿੱਥੇ ਮੁੰਡੇ ਇੰਨਾ ਉਪਰਾਲਾ ਕਰ ਰਹੇ ਨੇ, ਜਿੱਥੇ ਇਸ ਚੀਜ਼ ਨੂੰ ਤੁਰ ਪਿਆ, ਸੋ ਮੈਂ ਇਹਨਾਂ ਤੋਂ ਵੀ ਉਮੀਦ ਕਰਦਾ ਤੇ ਮੈਂ ਇਹਨਾਂ ਨੂੰ ਇਹ ਸਲਾਹ ਵੀ ਦਊਂਗਾ ਵੀ ਆਪਾਂ ਉਸ ਪਾਸੇ ਜਿੱਥੇ ਇੱਥੇ ਆ ਗਏ ਆ, ਇਦੋਂ ਅੱਗੇ ਥੋੜ੍ਹਾ ਜਿਹਾ ਹੋਰ ਪਿੱਛੇ ਜਾਈਏ, ਇਹਨੂੰ ਆਪਾਂ ਹੋਰ ਸਾਦਾ ਕਰੀਏ ਇਸ ਪ੍ਰੋਗਰਾਮ ਨੂੰ।
ਬੀਜੇਪੀ ਦੀ
ਮੈਂ ਪਹਿਲਾਂ ਸੀਗੀ ਮੇਰੀ ਆਪਣਾ ਜਿਹੜਾ ਸੀਗਾ ਮੇਰੇ ਆਪਣੀ ਟੀਮ ਵੱਲੋਂ ਜਾਂ ਕੁਝ ਨਾਭੇ ਵੱਲੋਂ, ਨਾਭੇ ਦੇ ਜਿਹੜੇ ਸੀਨੀਅਰ ਲੀਡਰ ਸੀਗੇ, ਉਹ ਮੈਨੂੰ ਉੱਥੇ ਨਾਭੇ 'ਚ ਬੁਲਾ ਰਹੇ ਸੀਗੇ। ਸੋ ਮੈਂ ਇੱਕਦਮ ਆਪਣੀ ਕਮਰ ਵੀ ਕੱਸ ਲਈ ਸੀ ਮੈਂ ਤੇ ਮੇਰੀ ਟੀਮ ਨੇ। ਪਰ ਮੈਨੂੰ ਜਿਹੜੀ ਪੰਜਾਬ ਦੀ ਸਮੁੱਚੀ ਬੀਜੇਪੀ ਸੀਨੀਅਰ ਲੀਡਰਸ਼ਿਪ ਹੈਗੀ, ਉਹਨਾਂ ਨੇ ਮੈਨੂੰ ਇੱਕ ਛੋਟਾ ਭਰਾ ਸਮਝ ਕੇ ਮੈਨੂੰ ਐਡਵਾਈਸ ਦਿੱਤੀ ਹੈ ਵੀ ਤੁਹਾਡਾ ਇਹ ਇਲਾਕਾ ਤੁਸੀਂ ਕਾਫੀ ਸਮੇਂ ਤੋਂ ਉਰੇ ਤਿਆਰੀ ਕਰਦੇ ਆ ਰਹੇ ਹੋ ਤੇ ਤੁਹਾਡੇ ਨਾਲ ਇੱਥੇ ਲੋਕ ਹੈਗੇ ਨੇ, ਤੁਹਾਡਾ ਵਧੀਆ ਇੱਥੇ ਪ੍ਰਚਾਰ ਹੈਗਾ। ਤੇ ਉਹਨਾਂ ਨੇ ਇੱਕ ਆਪਣਾ ਸਮਝ ਕੇ, ਆਪਣਾ ਛੋਟਾ ਭਾਈ ਸਮਝ ਕੇ ਮੈਨੂੰ ਐਡਵਾਈਸ ਦਿੱਤੀ ਹੈ। ਸੋ ਮੈਂ ਉਹਨਾਂ ਦੀ ਉਮੀਦ ਤੇ ਜਾਂ ਉਹਨਾਂ ਦੀ ਐਡਵਾਈਸ ਤੇ ਖਰਾ ਉਤਰਨਾ ਚਾਹੁੰਦਾ। ਸੋ ਮੈਂ ਚਾਹੁੰਦਾ ਵੀ ਆਹ ਜਿਹੜੇ ਮੇਰੇ ਭੈਣ ਭਾਈ ਖੜ੍ਹੇ ਨੇ, ਮੈਂ ਇਹਨਾਂ ਨਾਲ ਹੀ ਇੱਥੇ ਵਿਚਰਾਂ। ਇਹ ਜਿਹੜਾ ਦੇਖੋ ਹਰਪਾਲ ਚੀਮਾ ਹੈ, ਆਮ ਆਦਮੀ ਪਾਰਟੀ ਤੋਂ ਤੁਹਾਨੂੰ ਪਤਾ ਹੀ ਵੀ ਇਹ ਲੋਕ ਬਿਲਕੁਲ ਹੀ ਅੱਕ ਚੁੱਕੇ ਨੇ। ਆਹ ਹੁਣ ਮੇਰੀਆਂ ਬੀਬੀਆਂ ਭੈਣਾਂ ਖੜ੍ਹੀਆਂ ਨੇ, ਅੱਜ ਤੀਆਂ ਦਾ ਤਿਉਹਾਰ ਹੈ। ਹਰ ਇੱਕ ਬੰਦਾ ਪੜ੍ਹਿਆ ਲਿਖਿਆ ਅੱਜ ਤੋਂ ਕੁਝ ਸਾਲ ਪਹਿਲਾਂ ਚੱਲ ਜਾਂਦਾ ਸੀ ਵੀ ਜਿਵੇਂ ਅੱਜ ਦਿਖਾਤਾ ਸੋ ਅੱਜ ਦੇਖ ਲਿਆ, ਆਉਣ ਵਾਲੇ ਸਮੇਂ 'ਚ ਦਿਖਾਤਾ ਸੋ ਉਹ ਦੇਖ ਲਿਆ। ਸੋ ਅੱਜ ਜਿਹੜਾ ਇਹ 1000 ਰੁਪਈਆ ਸ਼ੁਰੂ ਕਰਨ ਲੱਗੇ ਨੇ ਜਾਂ ਸਕੀਮਾਂ ਦੇਣ ਲੱਗੇ ਨੇ, ਇਹ ਜਿਹੜੀਆਂ ਮੇਰੀਆਂ ਭੈਣਾਂ ਨੇ ਜਾਂ ਬਜ਼ੁਰਗ ਨੇ, ਇਹ ਜਿਹੜੀਆਂ ਇਹ ਆਪਣਾ ਸਕੀਮਾਂ ਨੂੰ ਬੜ੍ਹਾਵਾ ਦੇ ਰਹੇ ਨੇਗੇ, ਇਹ ਸਮਝਦੇ ਨੇ ਕਿ ਵੀ ਇਹ ਸਿਰਫ ਵੋਟਾਂ ਦਾ, ਹੁਣ ਵੋਟਾਂ ਪਵਾਉਣ ਦਾ ਲਾਲਚ ਦੇ ਰਹੇ ਨੇਗੇ। ਸੋ ਸਾਨੂੰ ਨਹੀਂ ਲੱਗਦਾ ਵੀ ਹਰਪਾਲ ਚੀਮਾ, ਮੈਂ ਕੱਲ੍ਹ ਪਰਸੋਂ ਵੀ ਪੋਸਟ ਪਾਈ ਸੀ ਆਪਣੇ ਅਕਾਊਂਟ ਤੋਂ, ਚੀਮੇ ਨੂੰ 4 ਸਾਲ ਹੋ ਗਏ, 4 ਸਾਲ ਦੇ ਵਿੱਚ ਇੱਕ ਵਾਰੀ ਵੀ ਉਹਨੇ ਨਾ ਕੋਈ ਦਲਿਤ ਸਮਾਜ ਦੀ ਗੱਲ ਕੀਤੀ ਹੈ ਤੇ ਨਾ ਦਲਿਤ ਸਮਾਜ ਲਈ ਕੋਈ ਉਹਨੇ ਕੋਈ ਕਿਸੇ ਵੀ ਤਰ੍ਹਾਂ ਦਾ ਉਪਰਾਲਾ ਨਹੀਂ ਕੀਤਾ ਜਿਹਦੇ ਵਿੱਚ ਦਲਿਤ ਸਮਾਜ ਖੁਸ਼ ਹੋ ਸਕੇ ਵੀ ਸਾਡਾ ਦਲਿਤ ਸਮਾਜ ਦਾ ਚੀਫ ਮਿਨਿਸਟਰ ਹੈਗਾ। ਸੋ ਇਸ ਕਰਕੇ ਉਹਨੂੰ ਮੂੰਹ ਨਹੀਂ ਲਾਉਣਗੇ। ਗਾਗਾ ਹਲਕੇ ਦੇ ਵਿੱਚ ਕੋਈ ਖਾਸ ਘੁੰਮਦਾ ਨਹੀਂ ਹੈ ਤੇ ਲੋਕਾਂ ਲਈ ਕਿਤੇ ਵੀ ਤੁਸੀਂ ਦੇਖਿਆ ਹੋਊਗਾ, ਕਿਤੇ ਵੀ ਉਹਦੀ ਕਿਤੇ ਭੀੜ ਪਈ ਹੈ ਦਲਿਤ ਸਮਾਜ ਤੇ ਜਾਂ ਕਿਤੇ ਧਰਨਾ ਪ੍ਰਦਰਸ਼ਨ ਹੋਇਆ, ਉਹਦੀ ਕਿਤੇ ਵੀ ਕੋਈ ਹਾਜ਼ਰੀ ਨਹੀਂ ਹੁੰਦੀ। ਉਹ ਕਦੇ ਚੰਡੀਗੜ੍ਹ, ਕਦੇ ਬੰਬੇ, ਕਦੇ ਦਿੱਲੀ, ਉਹ ਵੱਡੀਆਂ ਉਡਾਰਾਂ ਤੇ ਰਹਿੰਦਾ ਹੈਗਾ।
ਸ਼ੁਕਰੀਆ ਜੀ। ਕਿਵੇਂ ਦਾ ਉਪਰਾਲਾ ਕੀਤਾ ਗਿਆ ਹੈ, ਕਿਵੇਂ ਦੇ ਪ੍ਰਬੰਧ ਨੇ ਤੁਹਾਡੇ ਵੱਲੋਂ, ਤੀਆਂ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾ ਰਿਹਾ?
ਸਾਨੂੰ ਬਹੁਤ ਪ੍ਰਬੰਧ ਹੈ ਸਾਡੇ ਲਈ, ਬਹੁਤ ਸਹਿਯੋਗ ਹੈ ਮੈਨੂੰ ਸਾਡੇ ਲਈ ਸਮੋਸਿਆਂ ਦਾ ਤੇ ਜਲ ਜੀਰੇ ਦਾ, ਲੰਗਰ ਪਾਣੀ ਦਾ ਵਧੀਆ ਪ੍ਰਬੰਧ ਕੀਤਾ ਜੀ ਤੇ ਡੈਕੋਰੇਸ਼ਨ ਵਧੀਆ ਕੀਤੀ ਅਸੀਂ ਤੇ ਅਸੀਂ ਅੱਗੇ ਵੀ ਵੱਧ ਤੋਂ ਵਧੀਆ ਪ੍ਰਬੰਧ ਕਰਾਂਗੇ, ਇਹ ਤੋਂ ਵੀ ਵਧੀਆ ਪ੍ਰਬੰਧ ਕਰਾਂਗੇ ਤੇ ਮੈਨੂੰ ਬਹੁਤ ਸਹਿਯੋਗ ਆ।
ਕੀ ਨਾਮ ਹੈ ਜੀ?
ਪਰਮਜੀਤ ਕੌਰ ਜੀ।
ਕਿਹੜੇ ਪਿੰਡ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਰਤਨਗੜ੍ਹ ਸਿੰਧੜਾ ਜੀ।
ਆਹ ਨੂੰ ਲੋਕ ਗੀਤਾਂ ਨੂੰ ਭੁਲਾਇਆ ਜਾ ਰਿਹਾ ਹੈ, ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਦਿੰਦੇ ਹੋ?
ਹਾਂਜੀ, ਪਹਿਲਾਂ ਅਸੀਂ ਬਹੁਤ ਵਧੀਆ ਹੱਸਦੇ ਖੇਡਦੇ ਤੇ ਪੀਂਘਾਂ ਪੈਂਦੀਆਂ ਤੇ ਝੂਟੇ ਲੈਂਦੇ ਤੇਗੇ, ਬੜੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਤੀ ਜੀ, ਸਾਰੇ ਆਪਣੇ ਮੰਨ ਲਾ ਵੀ ਪਿੰਡ ਦੀਆਂ। ਤੇ ਉਦੋਂ ਬਾਅਦ ਜੀ ਡੀਜੇ ਚੱਲ ਪਏ, ਕੋਈ ਸਾਨੂੰ ਪਤਾ ਨਹੀਂ ਲੱਗਿਆ ਵੀ ਇਹ ਤਿਉਹਾਰ ਕਿੱਧਰ ਗਿਆ।
ਖਤਮ ਹੀ ਹੋ ਗਿਆ ਜੀ। ਇਹ ਵੀ ਜੀ ਮਾੜਾ ਜਿਹਾ ਉਪਰਾਲਾ ਕਰਦੇ ਨੇਗੇ ਮੁੰਡੇ ਭਤੀਜੇ ਭਾਈ, ਇਸ ਪਿੰਡ ਦੀ ਮੈਂ ਬੇਟੀ ਆਂਗੀ। ਮੇਰੇ ਭਾਈ ਭਤੀਜੇ ਉਪਰਾਲਾ ਕਰ ਲਾਂਦੇ ਨੇ ਜੀ, 10 ਮਿੰਟ 20 ਮਿੰਟ ਵਿਚਾਰੇ ਕਰਵਾ ਦਿੰਦੇ ਨੇ, ਇੰਨਾ ਬਹੁਤ ਵਧੀਆ ਨਾ ਧੰਨਵਾਦ ਆ ਵੀਰ ਜੀ, ਠੀਕ ਆ। ਤੇ ਬਾਕੀ ਜੀ ਸਾਨੂੰ ਕੋਈ ਨਜ਼ਾਰਾ ਨਹੀਂ ਉਹੋ ਜਿਹਾ ਆਉਂਦਾ ਹੈਗਾ ਜਿਹੜਾ ਪੁਰਾਣਾ ਸੀ। ਕੋਈ ਬੋਲੀਆਂ ਨਹੀਂ ਪੈਂਦੀਆਂ, ਕੋਈ ਘੋੜੀਆਂ ਨਹੀਂ ਗਾਈਆਂ ਜਾਂਦੀਆਂ ਤੇ ਕੋਈ ਪੀਂਘਾਂ ਨਹੀਂ ਝੂਟਦੇ ਜੀ, ਕੋਈ ਦਰਖਤ ਨਹੀਂ ਰਿਹਾ ਜੀ ਪੀਂਘਾਂ ਪਾਉਣ ਨੂੰ।
ਇਹਨੂੰ ਤੀਆਂ ਦਾ ਤਿਉਹਾਰ ਕਹੀਏ ਕਿ ਡੀਜੇ ਦਾ ਤਿਉਹਾਰ ਕਹੀਏ?
ਇਹਨੂੰ ਤਾਂ ਜੀ ਤੀਆਂ ਦਾ ਕਹਿਣ ਦਾ ਹੱਕ ਹੈਗਾ, ਪਰ ਹੁਣ ਡੀਜਿਆਂ ਦਾ।
ਲਈ ਤੁਸੀਂ ਕੀ ਉਪਰਾਲੇ ਕਰਦੇ?
ਅਸੀਂ ਉਪਰਾਲਾ ਐਂ ਕਰਦੇ ਹਾਂ ਜੀ, ਤੀਆਂ ਲੱਗਣੀਆਂ ਚਾਹੀਦੀਆਂ ਨੇ ਤੇ ਪੀਂਘਾਂ ਪੈਣੀਆਂ ਚਾਹੀਦੀਆਂ ਨੇ, ਵਧੀਆ ਆਪਦਾ ਘੋੜੀਆਂ ਗਾਉਣ, ਹਰ ਸਾਲ ਦੇ ਵਿੱਚ ਵਧੀਆ ਪ੍ਰੋਗਰਾਮ ਹੋਵੇ, ਸਾਡਾ ਇੰਜੋਏ ਹੋਵੇ।
ਤੁਸੀਂ ਗਾ ਲੈਂਦੇ ਹੋ?
ਬਸ ਗਾ ਲੈਣ ਜੀ, ਹੁਣ ਤਾਂ ਭੁੱਲ ਗਏ।
ਗਾਓ ਜੀ ਫਿਰ।
ਭਾਦੋਂ ਦੇ ਮਕਲਾਵੇ ਤੀਆਂ ਸਾਉਣ ਦੀਆਂ, ਭਾਦੋਂ ਦੇ ਮਕਲਾਵੇ ਤੀਆਂ ਸਾਉਣ ਦੀਆਂ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ ਭਾਦੋਂ। ਹਾਕਾਂ ਮਾਰਦੀ ਖੜਾ ਲੈ ਵੀਰਾ ਬੋਤਾ, ਪੈਰ ਖਾ ਲਏ ਪਖੜੇ ਨੇ। ਹਾਕਾਂ ਮਾਰਦੀ ਖੜਾ ਲੈ ਵੀਰਾ ਬੋਤਾ, ਪੈਰ ਖਾ ਲਏ ਪਖੜੇ ਨੇ। ਵੀਰ ਭਰਜਾਈਆਂ ਪੀਂਘਾਂ ਝੂਟਦੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟਦੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟਦੀ, ਨਣਦਾਂ ਤੇ। ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਵੀਰ ਬੋਤੇ ਨੂੰ ਪੁਜਾਈ ਜਾਵੇ, ਖੜੀ ਦੇਖਾਂ ਨਿੰਮ ਵਿੱਚ ਦੀ, ਵੀਰ ਬੋਤੇ ਨੂੰ ਪੁਜਾਈ ਜਾਵੇ, ਖੜੀ ਦੇਖਾਂ ਨਿੰਮ ਵਿੱਚ ਦੀ, ਹਾਕਾਂ ਮਾਰਦੀ ਖੜਾ ਲੈ ਵੀਰਾ ਬੋਤਾ, ਪੈਰ ਖਾ ਲਏ ਪਖੜੇ ਨੇ, ਹਾਕਾਂ ਮਾਰਦੀ। ਕੋਲੀ ਕਬੀਜਾ। ਆਂਦੇ ਜੋਰ ਕੁੜੀਓ, ਪੈਣਾ ਬਾਸਣ ਪਾਈਆਂ ਦੇ ਜੋਰ ਕੁੜੀਓ।
ਤਿਉਹਾਰ ਕੁੜੀਆਂ ਦਾ ਹੁੰਦਾ ਜੀ ਸਾਉਣ ਦਾ, ਤੇ ਇਸ ਕਰਕੇ ਇਹ ਮਨਾਇਆ ਜਾਂਦਾ ਹੈਗੇ ਆ।
ਕੀ ਹੁੰਦਾ? ਕਦੋਂ ਤੋਂ ਕਦੋਂ ਤੱਕ ਮਨਾਇਆ ਜਾਂਦਾ ਹੈ?
ਇਹ 15 ਸਾਉਣ ਤੱਕ ਜੀ, ਪਹਿਲੇ ਸਾਉਣ ਤੋਂ 15 ਸਾਉਣ ਤੱਕ।
ਸਾਰੀਆਂ ਕੁੜੀਆਂ ਹੁੰਦੀਆਂ ਨੇ ਜੀ, ਸਾਰੀਆਂ ਵਿੱਚ ਸ਼ਾਮਲ ਹੁੰਦੀਆਂ ਨੇ ਜੀ। ਬਹੂਆਂ ਤੇ ਕੁੜੀਆਂ ਇਕੱਠੀਆਂ ਹੋ ਕੇ ਜੀ ਗਿੱਧਾ ਪਾਉਂਦੀਆਂ ਨੇ ਜੀ, ਆਪਦਾ ਜਸ਼ਨ ਮਨਾਉਂਦੀਆਂ ਨੇ ਜੀ। ਜਾਣੀ ਕਿ ਵੀ ਉਹ ਜਿਵੇਂ ਰੱਖੜੀਆਂ ਦੇ ਤਿਉਹਾਰ ਤੱਕ ਇਹ ਮਨਾਇਆ ਜਾਂਦਾ ਜੀ, ਖੁਸ਼ੀ ਮਨਾਈ ਜਾਂਦੀ ਹੈ ਜੀ। ਤੇ ਜੋ ਵੀ ਹੁੰਦੀਆਂ ਨੇ ਕੁੜੀਆਂ ਵਿਆਹੀਆਂ ਕੁਆਰੀਆਂ, ਸਾਰੀਆਂ ਇਕੱਠੀਆਂ ਹੋ ਕੇ ਇਸ ਤਿਉਹਾਰ ਨੂੰ ਮਨਾਉਂਦੀਆਂ ਨੇ ਜੀ। ਜਿਹੜੀਆਂ ਕਦੇ ਕਦੇ ਕੁੜੀਆਂ ਮਿਲਦੀਆਂ ਨੇ ਜੀ, ਸਾਰੀਆਂ ਇਸ ਤਿਉਹਾਰ ਤੇ ਇਕੱਠੇ। ਸਾਡਾ ਨਗਰ ਖੇੜਾ ਵਸਦਾ ਰਹੇ ਜੀ। ਧੀਆਂ ਕੁੜੀਆਂ ਆਪਣੇ ਭੈਣ ਭਰਾਵਾਂ ਦੀਆਂ ਸੁੱਖਾਂ ਮੰਗਦੀਆਂ ਨੇ ਜੀ, ਤੇ ਇਹ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੀਆਂ ਦਾ ਤਿਉਹਾਰ ਜੀ।